ਜਿਹੜੀ ਗੱਲ ਅਸੀਂ ਪਹਿਲਾਂ ਮੈਂ ਉਹਨੂੰ ਆਵਾਜ਼ ਮਾਰ ਕੇ ਕਹਿ
ਮੈਂ ਕਹਿੰਦਾ ਚਾਰ ਦੇ ਬਾਅਦ ਮੂਹਰੇ ਲਾ ਦੇ। ਨਹੀਂ ਆਉਂਦੀ ਸਾਰੀਆਂ ਸਾਰੀਆਂ ਚੜੀਆਂ ਨਹੀਂ ਸਵਾਰੀ।
ਪਹਿਲਾਂ ਸਵਾਰੀ ਨਹੀਂ ਚੜਾਈ, ਠੀਕ ਹੈ ਕਿ ਨਹੀਂ? ਹਾਂ, ਉਹਨੂੰ ਪਿਆਰ ਨਾਲ ਇਹ ਗੱਲ ਸਮਝਾਤੀ, ਸਵਾਰੀ ਤਾਂ ਚੜੂਗੀ, ਤੂੰ ਜ਼ੋਰ ਲਾ ਲਾ ਆਧਾਰ ਕਾਰਡ ਤੇ ਤੇਰੇ ਨਾਲ ਹੀ ਨਹੀਂ ਚੜਦੀ।
ਮੈਂ
ਯਾਰ ਨਹੀਂ ਚੜਦੀ, ਚਾਰ ਦੇ ਬਾਅਦ ਚੜਾ ਲਿਆ ਕਰੋ ਸਵਾਰੀ।
ਉਹ ਫੇਰ ਹੋਰ ਤੁਹਾਨੂੰ ਪਿਆਰ ਪਿੱਟ ਦੇਣਾ, ਤੁਸੀਂ ਪਹਿਲਾਂ ਐਡਵਾਂਸ ਮਾਰ ਕੇ ਕਾਹਨੂੰ ਲਾ ਲਈ?
ਹਾਂ, ਫਿਰ ਅਸੀਂ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਚੜਾਇਆ ਹੀ ਨਹੀਂ, ਆ ਕੇ ਲੱਗ ਗਿਆ ਤੇਰਾ ਮੱਛਰ।
ਯਾਰ ਚਾਰ ਤੋਂ ਚਾਰ ਤੱਕ ਦਾ ਟਾਈਮ ਹੈ ਅਗਲੇ ਦਾ,
ਹਾਂ।
ਚਾਰ ਤੱਕ ਟਾਈਮ ਆ
ਵੀਰ ਕੌਣ ਹੈ ਤੁਸੀਂ?
ਚਾਰ ਦੇ ਬਾਅਦ ਚੜਾ ਲਿਆ।
ਪ੍ਰੈਸ ਤੋਂ, ਪ੍ਰੈਸ ਤੋਂ
ਯਾਰ ਨੌ
ਪ੍ਰੈਸ ਵਾਲਾ ਕਹਿੰਦਾ ਮੈਂ।
ਚਾਰ ਦਾ ਟਾਈਮ ਹੈ, ਚਾਰ ਤੱਕ ਦਾ ਦੇਖ ਲਵੇ, ਚਾਰ ਦੇ ਵੇਟ ਆਉਂਦੇ ਸਾਰੀਆਂ।
ਆਈਡੀ ਉਡੀ ਹੈਗੀ ਹੈ ਕੋਈ ਤੁਹਾਡੇ ਕੋਲ?
ਬਿਨਾਂ ਆਈਡੀ ਬਣਾ ਰਹੇ ਆ ਭਰਾ।
ਕਿਆ ਪਤਾ ਹੁੰਦਾ ਉਹਨੂੰ ਕਿਹਾ ਆਈਡੀ ਦਾ ਇਹ ਤਾਂ ਤੈਨੂੰ ਗਲਤ ਨਹੀਂ ਬੋਲਿਆ, ਇਹ ਤਾਂ ਆਈਡੀ ਪੁੱਛਿਆ ਵੀ ਆਈਡੀ ਹੈਗੀ ਹੈ ਤੁਹਾਡੇ ਕੋਲ ਕੋਈ?
ਦਿਖਾ ਦੇ ਆਈਡੀ, ਦਿਖਾ ਦੇ ਫਿਰ।
ਕਿਉਂ ਕਿਉਂ ਦਿਖਾ ਦੀ ਵੀਰ ਆਈਡੀ?
ਲੈ
ਟਾਈਮ ਤੱਕ ਦਾ ਦੇਖ ਲਵੇ ਯਾਰ।
ਯਾਰ, ਆਏ ਦਾ ਵੀਰੇ ਰੂਲ ਹੀ ਨਹੀਂ ਹੈਗਾ ਬਣਾਉਣ ਦਾ ਵੀਡੀਓ ਕਿਸੇ ਬੰਦੇ ਦੀ।
ਨਾ ਨਾ, ਕਿ- ਬਿਲਕੁਲ ਹੈਗਾ ਹੀ ਹੈ, ਹੈਗਾ ਬਿਲਕੁਲ ਰੂਟ ਬਣਾ।
ਆਏ ਨਹੀਂ ਹੁੰਦਾ ਹੁੰਦਾ ਰੂਲ।
ਐ ਨਹੀਂ ਬਣਾ ਸਕਦਾ ਵੀਰ ਤੂੰ, ਐ ਨਹੀਂ ਵੀਡੀਓ ਬਣਾ ਸਕਦਾ।
ਤੁਸੀਂ ਪ੍ਰੈਸ ਜਾਂ ਤੂੰ ਆਪਣਾ ਆਈਡੀ
ਵੀਰੇ, ਜਿਹੜੇ ਡੀਟੀਓ ਸਾਹਿਬ ਪੁੱਛ ਲੈਣ ਮੈਨੂੰ, ਮੈਂ ਆਈਡੀ ਦਿਖਾ ਦੂੰਗਾ, ਜਾਂ ਕੋਈ ਕੋਈ ਹੋਰ ਪੁੱਛ ਲੈ, ਮੈਂ ਦਿਖਾ ਦਾਂਗਾ ਆਈਡੀ। ਠੀਕ ਹੈ ਨਾ? ਮੈਂ ਤੁਹਾਨੂੰ ਥੋੜੀ ਆਈਡੀ ਦਿਖਾਊਂਗਾ ਆਪਣੀ।
ਇਹ ਨਿੱਤ ਦਾ ਕਲੇਸ਼ ਹੈ ਜੀ ਪ੍ਰਾਈਵੇਟ ਵਾਲਾ।
ਨਹੀਂ, ਮੈਂ ਤੁਹਾਨੂੰ ਥੋੜੀ ਆਈਡੀ ਦਿਖਾਊਂਗਾ ਆਪਣੀ ਹੁਣ।
ਕੋਈ ਨਾ, ਬਾਅਦ ਚੋਂ ਸਾਡੀ ਸਟੇਟਮੈਂਟ ਲੈ ਲਈ।
ਹੈਂ, ਹੁਣ ਤਾਂ
ਇਹ ਰੋਡਵੇਜ ਵਾਲੇ ਨਾ ਐਂ ਹੀ ਕਰਦੇ ਆ, ਇੱਥੇ ਆਣ ਕੇ ਪ੍ਰਾਈਵੇਟ ਸਾਰੀ ਗੱਡੀ ਆਪਣਾ ਪਿੱਛੇ ਟਾਈਮ ਲਾ ਕੇ ਜਾਂਦੀ ਹੈ।
ਆਲੇ
ਬਾਈ ਪਤਾ ਕੀ ਹੈ, ਆਪਾਂ ਜਦੋਂ ਬਾਜ ਨਹੀਂ ਮਾਰਦੇ ਤੇ ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਆਪਾਂ ਗੱਡੀ ਲੈ ਕੇ ਸਾਈਡ ਤੇ ਖੜਾ ਹਨਾ, ਉਹਦੀ ਗੱਡੀ ਮੂਹਰੇ ਆ, ਮੈਂ ਕਿਹਾ ਬਾਈ ਆਉਂਦੀ ਆਉਂਦੀ ਆ, ਉਹਦੇ 'ਚ ਚੜ੍ਹ ਜਾਓ। ਮੈਂ ਪਹਿਲਾਂ ਆਪ ਹੀ ਬਾਜ ਮਾਰੀ ਜਾਂਦਾ ਬਾਈ ਕਿ ਮੌਕਾ ਸਵਾਰੀ ਨਾ ਹੋਵੇ, ਮੈਂ ਮਣੀਕਰਨ ਜਾਣਾ, ਉੱਥੇ ਆਣ ਕੇ ਵੀਰੇ ਆਪ ਚੜੂਗਾ।
ਹੋਰ ਹੋਰ ਮਾੜੇ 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 ਭਾਜੀ, ਦੱਸ ਦਿਓ ਕੀ ਮੈਟਰ ਸੀਗਾ ਇਹ?
ਬਈ ਬਾਈ ਜੀ ਆਪਣਾ ਟਾਈਮ ਪਿੱਛੇ ਲੋ- ਨੰਗਲ ਵਾਲੀ ਨੈਣਾ ਦੇਵੀ ਵਾਲੀ ਗੱਡੀ ਦਾ ਸੀਗਾ, ਆਪਾਂ ਉਹਦੇ ਟਾਈਮ 'ਚ ਨਿਕਲੇ ਆ, ਆਪਣੀ ਗੱਡੀ ਪਿੱਛੋਂ ਆਣ ਕੇ ਆ ਗਈ ਮਨੀਕਰਨ ਸਾਹਿਬ ਵਾਲੀ। ਉਸ ਤੋਂ ਬਾਅਦ ਇਹਨਾਂ ਆਣ ਕੇ ਪ੍ਰਾਈਵੇਟ ਵਾਲੇ ਇਕੱਠੇ ਦਸ ਬਾਰਾਂ ਜਣੇ ਹੋ ਕੇ ਆ ਗਏ ਵੀ ਤੁਹਾਡਾ ਟਾਈਮ ਹੈ ਨਹੀਂ। ਸਵਾਰੀ ਤਾਂ ਬਈ ਆਧਾਰ ਕਾਰਡ ਨੂੰ ਚੜੂਗੀ, ਸਵਾਰੀ ਤਾਂ ਕੋਈ ਵੀ ਨਹੀਂ ਰੋਕ ਸਕਦਾ, ਸਵਾਰੀ ਤਾਂ ਚੜੂਗੀ ਜੀ।
ਇਹਨਾਂ ਦਾ ਕੀ- ਯਾਨੀ ਡੇਲੀ ਇਸ ਤਰੀਕੇ ਨਾਲ ਕੰਮ ਕਰਦੇ,
ਇਹਨਾਂ ਦਾ ਡੇਲੀ ਦਾ ਕੰਮ ਹੈ ਜੀ, ਜਿੰਨੀ ਪ੍ਰਾਈਵੇਟ ਮੋਰਿੰਡੇ ਅੱਡੇ ਵਿੱਚ ਚੱਲਦੀ ਹੈ, ਇਹਨਾਂ ਦਾ ਡੇਲੀ ਦਾ ਕੰਮ ਹੈ ਜੀ।
ਯਾਨੀ ਇਹ ਗੁੰਡਾਗਰਦੀ ਦਿਖਾਉਂਦੇ ਆ ਤੇ।
ਹਾਂਜੀ ਬਿਲਕੁਲ ਜੀ, ਇੱਥੇ ਪ੍ਰਾਈਵੇਟ ਆਣ ਕੇ ਬਿਨਾਂ ਟਾਈਮ ਤੋਂ ਕਿੰਨੀਆਂ ਸਪੈਸ਼ਲ ਜਾਂਦੀ ਹੈ ਜੀ, ਅੱਜ ਤੱਕ ਕੋਈ ਵੀ ਨਹੀਂ ਰੋਕਦਾ।
ਠੀਕ ਹੈ ਜੀ।
ਹਾਂਜੀ ਕਿਰਾ ਕਰ ਲਓ ਗੱਲ।
ਕਿਹੜਾ ਇਹਨਾਂ ਦਾ ਮੇਨ ਕਿਹੜਾ ਹੈਗਾ ਜੀ?
ਆ ਸਾਰੇ ਮੇਨ ਹੀ ਆ, ਆ ਟੀਟੀਆਈ ਸਾਹਿਬ ਆ ਜਿਹੜੇ ਫੋਨ ਤੇ ਕੰਮ ਨੂੰ ਲਾ ਕੇ ਖੜੇ ਹੋਏ ਆ, ਗੱਡੀਆਂ ਕਢਾਉਂਦੇ ਅੱਡੇ ਪਰ।
ਭਾਜੀ, ਕੀ ਮੈਟਰ ਹੈਗਾ ਜੀ? ਕੀ ਮੈਟਰ ਕੀ ਹੈ? ਕੀ ਕੀ ਮੈਟਰ ਹੈਗਾ ਜੀ ਇਹ? ਕਿਉਂ ਬ- ਕੀ ਹੈ?
ਮੈਟਰ ਟਾਈਮ ਰਹਿੰਦਾ ਤਾਂ
ਟਾਈਮ ਦਾ ਯਾਰ।
ਹਾਂਜੀ,
ਟਾਈਮ ਚਾਰ ਦਾ ਟਾਈਮ ਹੈ, ਨੌ ਵਜੇ ਆ ਕੇ ਸਵਾਰੀਆਂ ਚੜਾ ਲਈਆਂ।
ਨਹੀਂ, ਉਹ ਕਹਿ ਰਹੇ ਕਿ ਵੀ ਤੁਸੀਂ ਅ, ਯਾਨੀ ਟਾਈਮ ਤੋਂ ਪਹਿਲਾਂ ਚੜਾਉਣ ਲੱਗੇ ਹੋ ਸਵਾਰੀਆਂ ਇਸ ਤਰੀਕੇ।
ਪਹਿਲਾਂ ਇਹਨਾਂ ਨੇ ਚੜਾਈਆਂ, ਅਸੀਂ ਥੋੜ੍ਹੀ ਚੜਾਈਆਂ।
ਉਹ ਲੋਡ ਮਾਸਾ
ਉਹਦਾ ਨੌ ਵੱਜ ਕੇ ਚਾਰ ਮਿੰਟ ਦਾ ਟਾਈਮ ਹੈ, ਇਹਨਾਂ ਨੇ ਆ ਕੇ ਨੌ ਵਜੇ ਸਵਾਰੀਆਂ ਚੜਾ ਲਈਆਂ।
ਹਾਂ,
ਦੱਸੋ ਕਿਆ ਕਰੀਏ?
ਅੱਛਾ, ਨਹੀਂ, ਕਹਿ ਰਹੇ ਕਿ ਜਿਹੜੇ ਪ੍ਰਾਈਵੇਟ ਵਾਲੇ ਹੈਗੇ ਆ ਗੁੰਡਾਗਰਦੀ ਦਿਖਾਉਂਦੇ ਆ ਇਸ ਤਰੀਕੇ ਨਾਲ।
ਪ੍ਰਾਈਵੇਟ 'ਚ ਤਾਂ ਸਵਾਰੀ ਚੜ੍ਹਦੀ ਨੂੰ ਗੁੰਡਾਗਰਦੀ ਤਾਂ ਉਹ ਕਹਿੰਦੇ ਆ ਕੱਪੜੇ ਪਾੜ ਦੂੰਗੇ ਅਸੀਂ। ਅਸੀਂ ਕਿਹੜੀ ਗੁੰਡਾਗਰਦੀ ਦਿਖਾਈ ਹੈ?
ਅੱਛਾ, ਨਹੀਂ ਉਹ ਕਹਿ ਤੁਹਾਡਾ ਟਾਈਮ ਕਿੰਨੇ ਵਜੇ ਦਾ ਹੈਗਾ?
ਉਹ ਡਰਾਈਵਰ ਨੇ ਕਿਹਾ, ਕਹਿੰਦਾ ਕੱਪੜੇ ਪਾੜ ਦੋ। ਉਹਦਾ ਟਾਈਮ ਨੌ ਵੱਜ ਕੇ ਚਾਰ ਮਿੰਟ ਦਾ, ਨੌ ਵੱਜ ਕੇ ਚਾਰ ਮਿੰਟ ਦਾ।
ਤੁਹਾਡਾ ਕਿੰਨੇ ਦਾ? ਅੱਛਾ
ਇਹ ਨੌ ਵਜੇ ਆ ਕੇ ਸਵਾਰੀਆਂ ਚੜਾਈ ਖੜੇ ਆ, ਫਿਰ ਕਹਿੰਦੇ ਸਵਾਰੀ ਨਾ ਰੋਕੋ। ਟਾਈਮ ਤੱਕ ਤਾਂ ਰੁਕਣਾ ਚਾਹੀਦਾ।
ਅੱਛਾ, ਤੁਹਾਡੀ ਕਿਹੜੀ ਬੱਸ ਹੈਗੀ ਜੀ?
ਬੱਸ ਐਸ ਕੇ ਟੀ ਆ।
ਅੱਛਾ ਅੱਛਾ,
ਹਾਂ ਜੀ।
ਠੀਕ ਹੈ ਜੀ।